ਲੈ ਵੀ ਜੱਟਾਂ ਕੋਲੋਂ ਇੱਕ ਤਾਂ ਖੇਤਾਂ ਦੇ ਵਿੱਚੋਂ ਛੋਲੇ ਗਏ, ਸਰੋਂ ਗਈ। ਕਿਆ ਮੱਖਣਾ ਨਹੀਂ ਬੀਜਦਾ ਕੋਈ, ਕਿਉਂਕਿ ਹੱਥੀਂ ਕਰਨਾ ਪੈਂਦਾ ਹਨਾ।
ਹਾਂਜੀ ਹਾਂਜੀ, ਹੁਣ ਘੱਟ ਹੀ ਹੱਥੀਂ ਕਰਨਾ ਪੈਂਦਾ ਬਾਈ। ਹਾਂ,
ਘਰਾਂ ਦੇ ਵਿੱਚੋਂ ਕਸੌਲੇ ਗਏ, ਆ ਦਾਤੀਆਂ ਗਈਆਂ ਤੇ ਰੰਬੇ ਵੀ ਗਏ।
ਗਈਆਂ। ਬਿਲਕੁਲ ਬਾਈ, ਬਿਲਕੁਲ
ਨਾ ਕੋਈ ਬਹਿ ਕੇ ਕੱਖ ਵੱਢਦਾ ਤੇ ਨਾ ਕੋਈ ਗੁੱਡਦਾ ਤੇ ਨਾ ਤੈਨੂੰ ਪਤਾ ਲੱਗਦਾ ਘੜਨ ਕਢਾਈ ਦਾ ਕੰਮ ਵੀ ਗਿਆ, ਚੱਕ ਕੇ ਸਪਰੇਹਾਂ ਰੌਂਡ ਅਪ ਮਾਰਦੇ।
ਮਾਰਨ ਦੇ ਬਾਈ, ਸਹੀ ਗੱਲ ਹੈ।
ਇੱਕੋ ਹੀ ਸੁਨੇਹਾ, ਇੱਕ ਸੁਨੇਹਾ ਤਾਂ ਮੇਰਾ ਖਾਸ ਤੌਰ ਤੇ ਸਮੁੱਚੇ ਪੰਜਾਬੀਆਂ ਨੂੰ ਆ। ਅੱਗੇ ਨਾ ਬਜ਼ੁਰਗ ਜਿਵੇਂ ਬੈਠਕਾ ਹਾਲੀ ਕੱਢਦੇ ਨਾਲ ਵੱਡੇ ਬਲਦ ਦੇ, ਉਵੇਂ ਜਵਾਕਾਂ ਨੂੰ ਵੀ ਹਾਲੀ ਕੱਢਦੇ। ਸਿਆਣਿਆਂ ਦਾ ਕਿਹਾ ਵੀ ਜਵਾਕ ਤੇ ਰੰਬਾ ਚੰਡਿਆ ਕੰਮ ਦਿੰਦੇ ਆ, ਤੇ ਅਸੀਂ ਜਵਾਕਾਂ ਨੂੰ ਕੰਮ ਨੂੰ ਕਿਰਤ ਨੂੰ ਤੋੜਤਾ। ਆਮ ਹੀ ਕਹਾਵਤ ਸੀ ਘਰਾਂ 'ਚ ਵੀ ਛੱਡ ਪਰੇ, ਖੇਤੀ 'ਚ ਕੀ ਬਣਦਾ, ਕੁਛ ਨਹੀਂ ਬਚਦਾ, ਮੈਂ ਘੱਟਾ ਢੋਈ ਜਾਉਂਗੇ, ਕੋਈ ਪੜ੍ਹ ਲਿਖ ਲਓ, ਨੌਕਰੀ ਕਰ ਲਓਗੇ। ਖੇਤੀ ਤੋਂ ਸਾਨੂੰ ਦੂਰ ਕਰਤਾ। ਖੇਤੀ ਕਿਰਤ ਸਾਡੇ ਗੁਰੂਆਂ ਨੇ ਕਿਹਾ ਸੀ, ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਅਗਲੀ ਗੱਲ, ਜੇ ਬਚਣਾ ਚਾਹੁੰਦੇ ਹੋ ਪੰਜਾਬੀ ਕੋ ਹਲੇ ਵੀ ਹੱਥੀਂ ਕਿਰਤ ਤੇ ਆ ਜਾਓ। ਇਹਦੇ ਫਾਇਦੇ ਤੁਹਾਨੂੰ ਮੈਂ ਦੱਸ ਦਿੰਦਾ। ਪਹਿਲਾ ਫਾਇਦਾ, ਕੋਈ ਡਿਪਰੈਸ਼ਨ, ਕੋਈ ਬਿਮਾਰੀ ਠਮਾਰੀ ਨੇੜੇ ਨਹੀਂ ਲੱਗਦੀ। ਹੁਣ ਆਹ ਧੁੱਪ ਆ, ਇਹ ਮੱਖਣਾ ਲੈਣੋਂ ਹੀ ਹਟ ਗਏ ਹੈਂ।
ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਵਿਟਾਮਿਨ ਡੀ ਖਤਮ, ਕਿਸੇ ਜਿਹਦਾ ਮਰਜ਼ੀ ਚੱਕ ਲਓ, ਵਿਟਾਮਿਨ ਡੀ ਕਿਸੇ ਚ ਹੈ ਨਹੀਂ ਹੈ।
ਵਿਟਾਮਿਨ ਡੀ ਆ ਧੁੱਪ ਚ ਬਾਈ ਖਤਮ ਹੈ ਨਹੀਂ ਬਾਈ, ਹੈ ਨਹੀਂ। ਹਾਂ
ਮਰਦਾਨਗੀ ਪੱਖੋਂ ਖਤਮ ਹੋ ਗਏ, ਮੁੜ ਕੇ ਉਹ ਤੁਰੇ ਫਿਰਦਾ ਭੱਦਲ ਵੱਢ ਪੁੜੀਆਂ ਲੈਂਦੇ।
ਬਿਲਕੁਲ ਬਾਈ, ਬਿਲਕੁਲ।
ਸੋ ਇਹ ਜਿਹੜੀ ਗੱਲ ਤੁਹਾਨੂੰ ਸੋਚਣ ਦੀ ਲੋੜ ਆ ਵੀ ਅਸੀਂ ਇਹਨਾਂ ਬਿਮਾਰੀਆਂ ਦਾ ਸ਼ਿਕਾਰ ਕਿਉਂ ਹੋ ਗਏ, ਬੱਚੇ ਸਾਡੇ ਆਈਵੀਐਫ ਸੈਂਟਰਾਂ 'ਚ ਅਸੀਂ ਟੀਕਿਆਂ ਦਾ ਕਿਉਂ ਲੈਣ ਲੱਗ ਗਏ? ਕਿਉਂਕਿ ਆਪਾਂ ਗੁਰਬਾਣੀ ਕਹਿੰਦੇ ਜੋ ਬ੍ਰਹਿਮੰਡੇ ਸੋਈ ਪਿੰਡੇ। ਉਹ ਬ੍ਰਹਿਮੰਡ ਦੇ ਵਿੱਚ ਆਪਣਾ ਵੀ ਸਰੀਰ ਹਵਾ, ਪਾਣੀ, ਅੱਗ, ਮਿੱਟੀ, ਆਕਾਸ਼ ਤੋਂ। ਅਸੀਂ ਜਦੋਂ ਕੋਈ ਵੀ ਚੀਜ਼ ਮੂਲ ਤੋਂ ਦੂਰ ਹੁੰਦੀ ਆ, ਜੜ ਤੋਂ ਦੂਰ ਹੁੰਦੀ ਆ, ਆਪਾਂ ਕੋਈ ਵੀ ਦਰਖਤ ਨੂੰ ਟਾਹਣੀ ਤੋੜ ਕੇ ਦੂਰ ਸੁੱਟ ਦਿੰਦੇ ਆ ਤਾਂ ਸੁੱਕ ਜਾਂਦੀ ਆ। ਜਦੋਂ ਆਪਾਂ ਆਪਣੇ ਮੂਲ ਨੂੰ, ਬ੍ਰਹਿਮੰਡ ਨੂੰ ਦੂਰ ਹੋ ਗਏ ਤਾਂ ਫਿਰ ਆਪਾਂ ਖਤਮ ਹੀ ਹੋਣਾ। ਸੋ ਮੇਰੀਆਂ ਇਹੀ ਬੇਨਤੀਆਂ ਨੇ। ਇੱਕ ਤਾਂ ਬਾਈ ਆਹ ਸਰੋਂ ਦੇ ਕਿੰਨੇ ਫਾਇਦੇ ਆ, ਤੁਸੀਂ ਆਪਦੇ ਘਰੇ ਤੇਲ ਕਢਾਓ, ਤੁਹਾਨੂੰ ਇਹ ਤਾਂ ਪਤਾ ਵੀ ਯਾਰ ਕੋਈ ਮਿਲਾਵਟ ਨਹੀਂ ਹੈਗੀ ਇਹਦੇ 'ਚ।
ਬਹੁਤ ਫਾਇਦੇ ਆ ਬਾਈ, ਮਿਲਾਵਟ ਨਹੀਂ ਹੈਗੀ। ਹਾਂ ਸਹੀ ਗੱਲ ਆ ਬਾਈ,
ਖਲ ਵੀ ਪਸ਼ੂਆਂ ਨੂੰ ਮਿਲ ਜਾਂਦੀ ਆ, ਨਾਲੇ ਆਪਦੀ ਘਰ ਦੀ ਘਾਣੀ ਆ ਕੱਢੀ ਹੁੰਦੀ ਆ, ਆਪਦਾ ਘਰ ਦਾ ਤੇਲ ਹੁੰਦਾ।
ਤੇਲ ਮਿਲ ਜਾਂਦਾ, ਸਹੀ ਗੱਲ ਆ ਬਾਈ।
ਤੁਸੀਂ ਇੱਕ ਹੈਰਾਨੀਜਨਕ ਗੱਲ ਦੇਖੋ, ਹੁਣ ਕਾਰਨ ਕੀ ਆ, ਕਿਉਂ ਬੀਜਣੋਂ ਹਟ ਗਏ? ਕਿਉਂਕਿ ਆਪਾਂ ਹੱਥੀਂ ਵੱਢੀ ਜਾਂਦੇ ਆ, ਫਿਰ ਇਕੱਠੀ ਕਰਾਂਗੇ, ਫਿਰ ਕੱਢਾਂਗੇ, ਫਿਰ ਪੱਖਾ ਲਾਵਾਂਗੇ।
ਇਕੱਠੀ ਕਰਾਂਗੇ, ਸਹੀ ਗੱਲ ਹੈ।
ਹੁਣ ਆਹ ਮਸ਼ੀਨ ਜੀ ਲੰਘਾ ਕੇ ਇੱਕ ਦੋ ਦਿਨਾਂ 'ਚ ਹੀ ਕੰਮ ਪੂਰਾ ਕਰ ਦਿੰਦੇ ਆ, ਸਰੋਂ ਹੀ ਲਾਉਣੋਂ ਹਟ ਗਏ ਬੀਜਣੋਂ ਤੋਂ।
ਹੂੰ, ਸਰੋਂ ਹੀ ਲਾਉਣੋਂ ਹਟ ਗਏ।
ਅੱਸੀ ਪਰਸੈਂਟ ਜ਼ਿਮੀਂਦਾਰਾਂ ਦੇ ਖੇਤਾਂ 'ਚ ਛੋਲੇ, ਸਰੋਂ, ਸਬਜ਼ੀਆਂ ਖਤਮ ਹੈ। ਨਾਲੇ ਰੇਟ ਬਹੁਤ ਆ ਹੁਣ ਸਰੋਂ ਦਾ। ਆਹ ਸਾਡੇ ਕੋਲ ਜਿਹੜੀ ਬੀਜੀ ਵੀ ਆ, ਦੂਜੀ ਸਰੋਂ ਆ, ਇਹ ਪੀਲੀ ਸਰੋਂ ਆ ਜੀ।
ਬਾਕੀ ਸਰੋਂ ਵੀ ਇਹ ਬਾਈ ਦੂਜੀ ਹੈ। ਇਹ ਕਿਹੜੀ ਸਰੋਂ ਬਾਈ? ਪੀਲੀ ਸਰੋਂ ਆ ਦੇਖੋ ਜੀ,
ਹਾਂ, ਇਹਦਾ ਰੇਟ ਵੀ ਮੈਨੂੰ ਲੱਗਦਾ ਸੱਤ ਹਜ਼ਾਰ ਦੇ ਨੇੜੇ ਤੇੜੇ ਆ ਹੁਣ।
ਸੱਤ ਹਜ਼ਾਰ ਦਾ ਬਾਈ।
ਹਾਂ, ਤੇ ਇਹ ਅਪੀਲ, ਇਹ ਬੇਨਤੀ ਇਸ ਦਾ ਵਾਰ-ਵਾਰ ਕਰਦੇ ਰਹਿੰਦੇ ਆ, ਕਿਤੇ ਜਾਣ ਦੀ ਲੋੜ ਨਹੀਂ, ਨਾ ਅਮਰੀਕਾ, ਨਾ ਕੈਨੇਡਾ, ਨਾ ਭੱਦਲਵੱਡ, ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ ਪੈਣੀ ਪੰਜਾਬ ਦੇ ਲੋਕੋ। ਚਾਹੇ ਦੋ ਕਿੱਲੋ ਦੋ ਕਿੱਲੇ ਆ, ਚਾਹੇ ਚਾਰ ਕਿੱਲੇ ਆ, ਤੇ ਚਾਹੇ ਤੁਹਾਡੇ ਕੋਲੇ ਜਿੰਨੀ ਵੀ ਪੈਲੀ ਆ, ਹੱਥੀਂ ਆਪਦੇ ਜੋਗਰੀ ਆਪਦੇ ਜੋਗਰਾ ਖੇਤਾਂ ਦੇ ਵਿੱਚ ਤੁਸੀਂ ਜਿਹੜਾ ਵੀ ਅਨਾਜ ਉਹ ਪੈਦਾ ਕਰਨਾ ਸ਼ੁਰੂ ਕਰ ਦਿਓ, ਸੌਖੇ ਰਹੋਗੇ, ਸਿਹਤਮੰਦ ਰਹੋਗੇ, ਡਿਪਰੈਸ਼ਨਾਂ ਤੋਂ ਦੂਰ ਰਹੋਗੇ, ਬਿਮਾਰੀਆਂ ਠਮਾਰੀਆਂ ਤੋਂ ਦੂਰ ਰਹੋਗੇ, ਤੇ ਨਾਲੇ ਐਂ ਘੋੜੇ ਵਰਗੀ ਮਰਦਾਨਗੀ ਤੇ ਹੋਰ ਸਾਰਾ ਕੁਝ ਤੁਹਾਡਾ ਪੂਰਾ ਐਨ ਛਿੱਕੇ ਵਰਗਾ ਐਨ ਸਰੀਰ ਬੁੜਕਦਾ ਤਾੜੇ ਵਾਂਗੂ। ਇਹ ਪਰਤਿਆ ਕੇ ਦੇਖ ਲਓ। ਇੱਥੇ ਹੁਣ ਹੋਰ ਹੋ ਗਏ ਸਾਡੇ ਲੋਕਾਂ ਦੇ ਹਾਲਾਤ ਇਹ ਬਣ ਗਏ, ਆਥਣੇ ਦਾਰੂ ਨਾਲ ਡੱਕ ਲੈਂਦੇ ਆ। ਤੂੰ ਤਾਂ ਨਹੀਂ ਪੀਂਦਾ?
ਨਾ ਨਾ ਭਰਾਵਾ।
ਹੈਂ? ਨਹੀਂ, ਸੱਚਾਈ ਹੈ। ਆਥਣੇ ਦਾਰੂ ਨਾਲ ਡੱਕ ਲੈਂਦੇ ਆ, ਗੋਗੜਾਂ ਛੱਡੀਆਂ ਹੋਈਆਂ, ਬੈਠਾ ਜਾਂਦਾ ਨਹੀਂ, ਚਿੱਤੜ ਵੀ ਨੀ ਧੋਤੇ ਜਾਂਦੇ ਬੈਠੇ ਕਈਆਂ ਦੇ ਬੰਦਿਆਂ ਟੱਟੀ ਹੋਏ, ਇੰਨੇ ਹਾਲਾਤ ਨੇ ਹਰ ਬੰਦੇ ਦੇ ਗੋਗੜਾ ਛੁੱਟੀ ਪਈ ਆ ਯਾਰ।
ਸਹੀ ਗੱਲ ਆ, ਸਹੀ ਗੱਲ ਸਹੀ- ਸਹੀ ਗੱਲ ਆ ਬਾਈ।
ਅੱਛਾ, ਤੜਕੇ ਉੱਠ ਕੇ ਫਿਰ ਮ- ਕੋਈ ਮਾਵਾ ਭਾਲਦੇ ਆ, ਭੁੱਕੀ ਫੀਮ ਮਿਲ ਗਈ, ਉਹ ਨਾ ਮਿਲੀ ਕੋਈ ਗੋਲੀ ਖਾ ਲੈਂਦੇ।
ਹਾਂਜੀ, ਗੋਲੀ ਖਾ ਲਈ, ਹਾਂਜੀ।
ਆ ਆ ਆ ਗੱਲਾਂ ਨੇ ਅਸੀਂ ਪੰਜਾਬੀ ਲੈ ਲਏ ਜਮਾ।
ਨਾ ਖਈ ਸਹੀ ਗੱਲ ਆ ਬਾਈ, ਬਿਲਕੁਲ ਸਹੀ ਗੱਲ ਆ।
ਅਸੀਂ ਸਿਹਤਾਂ ਦੇ ਪੱਖ ਤੋਂ ਏਡੇ ਏਡੇ ਸਾਡੇ ਨਰੋਈਆਂ ਸਾਡੀਆਂ ਸਿਹਤਾਂ ਜਾਨਾਂ ਸੀਗੀਆਂ ਇੰਨੇ ਸਾਡੇ ਲੋਕਾਂ ਦੇ ਸਰੀਰਾਂ ਦੇ ਵਿੱਚ ਸਭ ਖਤਮ ਹੋ ਗਈਆਂ।
ਖਤਮ ਹੋ ਗਈਆਂ।
ਕੁੱਲ ਬੰਦਾ ਦਵਾਈਆਂ ਤੇ ਲੱਗਿਆ ਪਿਆ, ਬਿਮਾਰ ਹੋਇਆ ਪਿਆ। ਸੋ ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਹੱਥੀਂ ਕਿਰਤ, ਨਾਲੇ ਕਮਾਈ, ਨਾਲੇ ਜਵਾਕ ਪਾਲ ਲਓਗੇ ਤੇ ਨਾਲੇ ਸਿਹਤਾਂ ਬਚਾ ਲਓਗੇ। ਇਹਨਾਂ ਗੱਲਾਂ ਦੇ ਗੌਰ ਕਰੋ।